ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦੇ, ਸਾਹਿਬ ਬਾਬਾ ਅਜੀਤ ਸਿੰਘ ਜੀ, ਸਾਹਿਬ ਬਾਬਾ ਜੁਝਾਰ ਸਿੰਘ ਜੀ, ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬ ਬਾਬਾ ਫਤਿਹ ਸਿੰਘ ਜੀ। ਇਹਨਾਂ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰਿਆਂ ਦੀ ਸ਼ਹਾਦਤ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਉਦੈ ਸਿੰਘ, ਭਾਈ ਮਨੀ ਸਿੰਘ ਦੇ ਬੇਟੇ, ਭਾਈ ਬਚਿੱਤਰ ਸਿੰਘ, ਭਾਈ ਮਨੀ ਸਿੰਘ ਦੇ ਬੇਟੇ, ਦੋ ਰਸਤੇ ਸ਼ਹੀਦ ਹੋਏ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਅਨਕ ਸਿੰਘ, ਤਿੰਨ ਪੁੱਤਰ ਚਮਕੌਰ ਦੀ ਗੜ੍ਹੀ 'ਚ ਭਾਈ ਮਨੀ ਸਿੰਘ ਦੇ ਸ਼ਹੀਦ ਹੋਏ। ਭਾਈ ਦਾਨ ਸਿੰਘ, ਭਾਈ ਮਨੀ ਸਿੰਘ ਦੇ ਭਰਾਤਾ ਚਮਕੌਰ ਦੀ ਯੁੱਧ ਵਿੱਚ ਸ਼ਹੀਦ ਹੋਏ ਆ। ਮੈਂ ਸੋਚ ਰਿਹਾ ਸਾਂ ਜਦੋਂ ਆਪਾਂ ਸਾਰੇ ਬੋਲ ਰਹੇ ਸਾਂ, ਦੇਖੋ ਚਾਰ ਸਾਹਿਬਜ਼ਾਦਿਆਂ ਦੇ ਨਾਂ ਕਿੰਨੇ ਕਮਾਲ ਦੇ ਨੇ। ਇਹ ਮੈਂ ਫਤਿਹਗੜ੍ਹ ਸਾਹਿਬ ਬੇਨਤੀ ਕੀਤੀ, ਇਹ ਨਾਮ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਰੱਖੇ ਨੇ ਤੇ ਰੱਖੇ ਉਦੋਂ ਜਨਮ ਤੋਂ ਬਾਅਦ ਸ਼ਿਸ਼ੂ ਦਾ, ਬੱਚੇ ਦਾ ਨਾਮ ਰੱਖਿਆ ਜਾਂਦਾ ਹੈ। ਅਸਲ 'ਚ ਜਿਸ ਦਿਨ ਹਜ਼ੂਰ ਨੇ ਚਾਰਾਂ ਦੇ ਜਨਮ ਤੋਂ ਬਾਅਦ ਨਾਮ ਰੱਖ ਦਿੱਤੇ, ਇਹ ਨਾਮ ਹੀ ਦੱਸਦੇ ਪਏ ਸਨ ਇਹਨਾਂ ਨੇ ਚਾਰਾਂ ਨੇ ਆਉਣ ਵਾਲੇ ਸਮੇਂ ਵਿੱਚ ਕਿੱਡਾ ਵੱਡਾ ਕਾਰਨਾਮਾ ਕਰਨਾ ਹੈ। ਥੋੜ੍ਹਾ ਜਿਹਾ ਧਿਆਨ ਨਾਲ ਸੁਣਿਓ, ਕਿਉਂਕਿ ਨਾਮ ਵਿੱਚ ਬੜੀ ਵੱਡੀ ਤਾਕਤ ਹੈ ਜੀ। ਅਸੀਂ ਆਮ ਤੌਰ ਤੇ ਨਾਮ ਬੜੇ ਹੋਰ ਤਰ੍ਹਾਂ ਰੱਖੀ ਬੈਠੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਤੁਕ ਆਉਂਦੀ ਗੁਰੂ ਰਾਮਦਾਸ ਜੀ ਦੀ। ਥੋੜ੍ਹੀ ਜਿਹੀ ਮੈਂ ਆਪ ਜੀ ਦਾ ਇਹ ਸਮਾਂ ਜੇ ਦੂਰ ਵੀ ਜਾਵਾਂਗਾ ਫਿਰ ਆਪਾਂ ਵਿਸ਼ੇ ਚ ਆਵਾਂਗੇ। ਅਜਾਮਲ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਬੜੀ ਵਾਰੀ ਆਇਆ, ਤੁਹਾਨੂੰ ਸਭ ਨੂੰ ਪਤਾ ਹੈ, ਭਗਤਾਂ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਬਹੁਤ ਜ਼ਿਕਰ ਕੀਤਾ। ਅਜਾਮਲ ਪਾਪੀ, ਉਹ ਸ਼ਬਦ ਬੜੀ ਬੜੀ ਵਾਰੀ ਆਪਾਂ ਪੜ੍ਹਨੇ। ਨਿਮਖ ਮੈਂ ਨਿਸਤਾਰਾ। ਗੁਰੂ ਰਾਮਦਾਸ ਦਾ ਇੱਕ ਸ਼ਬਦ ਹੈ ਕਿ ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੁਲਾਰੇ। ਫਿਰ ਤੁਕ ਧਿਆਨ ਨਾਲ ਸੁਣਿਓ, ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਉੱਥੇ ਬਿਲਕੁਲ ਨਹੀਂ ਕਿਹਾ ਕਿ ਅਜਾਮਲ ਨੇ ਪਰਮਾਤਮਾ ਨੂੰ ਨਾਰਾਇਣ, ਜਿਹਦਾ ਘਰ ਪਾਣੀਆਂ ਵਿੱਚ ਹੈ, ਜਿਹੜਾ ਨਰਾਂ ਵਿੱਚ ਵਸਦਾ ਹੈ, ਉਹ ਕਹਿੰਦੇ ਬਿਲਕੁਲ ਉਹ ਮਰਦੇ ਸਮੇਂ ਆਪਣੇ ਸਭ ਤੋਂ ਛੋਟੇ ਪੁੱਤਰ ਨਾਰਾਇਣ ਨੂੰ ਬੁਲਾ ਰਿਹਾ ਸੀ। ਤੋ ਫਿਰ ਆਪ ਧਿਆਨ ਨਾਲ ਸੁਣੋ, ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ ਕਰ ਨਾਰਾਇਣ ਬੁਲਾਰੈ, ਮੇਰਾ ਠਾਕੁਰ ਕੈ ਮਨ ਭਾਏ ਭਾਵਨੀ, ਜਮ ਕੰਕਰ ਮਾਰ ਬਿਦਾਰੇ। ਉਹ ਨਾਰਾਇਣ ਬੋਲ ਰਿਹਾ ਹੈ, ਅਜਾਮਲ ਨਾਰਾਇਣ ਪੁੱਤਰ ਨੂੰ ਆਵਾਜ਼ ਮਾਰ ਰਿਹਾ ਹੈ, ਪਰ ਸੱਚ ਇਹ ਵੇ ਉਹ ਸ਼ਬਦ ਨਾਰਾਇਣ ਅਜਾਮਲ ਨੇ ਪਹਿਲਾਂ ਜ਼ਿੰਦਗੀ 'ਚ ਅਭਿਆਸ ਕੀਤਾ ਸੀ। ਯਾਦ ਰੱਖਿਓ, ਜਿਹੜੀ ਕਮਾਈ ਕੀਤੀ ਸੀ ਚੰਗੇ ਜੀਵਨ 'ਚ, ਉਹ ਸ਼ਬਦ ਕਦੀ ਮਰਿਆ ਨਹੀਂ, ਉਹ ਰੱਬ ਦੇ ਰੂਪ 'ਚ ਪ੍ਰਗਟ ਹੋ ਗਿਆ। ਨਾਮ 'ਚ ਬੜੀ ਵੱਡੀ ਤਾਕਤ ਹੈ। ਸਭ ਤੋਂ ਵੱਡੇ ਸਾਹਿਬਜ਼ਾਦਾ ਨੇ ਬਾਬਾ ਅਜੀਤ ਸਿੰਘ ਜੀ।
ਦੇਖੋ, ਉਹਨਾਂ ਦਾ ਜਨਮ ਹੋਇਆ ਪਾਉਂਟਾ ਸਾਹਿਬ ਦੀ ਧਰਤੀ ਤੇ। ਉਸ ਦਿਨ ਗੁਰੂ ਗੋਬਿੰਦ ਸਿੰਘ ਜੀ ਪਹਿਲਾ ਯੁੱਧ ਲੜ ਕੇ ਆਏ ਆ, ਤੇ ਉਹ ਪਹਿਲਾ ਯੁੱਧ ਹਰੀ ਚੰਦ ਰਾਜੇ ਨੂੰ, ਆਵਾਜ਼ ਠੀਕ ਸੀ ਪਹਿਲਾਂ ਵੀ, ਹਰੀ ਚੰਦ ਰਾਜੇ ਨੂੰ ਅੱਗੋਂ ਟਕਰਾਉਣ ਲੱਗ ਪਈ ਆਵਾਜ਼, ਹਰੀ ਚੰਦ ਰਾਜੇ ਨੂੰ ਆਪਣੇ ਤੀਰ ਵਿੱਚ ਪਰੋ ਦਿੱਤਾ ਹਜ਼ੂਰ ਨੇ। ਜਦੋਂ ਪਾਉਂਟਾ ਸਾਹਿਬ ਘਰ ਆਏ ਤੇ ਉਸ ਵਕਤ ਖਬਰ ਮਿਲੀ ਕਿ ਮਹਾਰਾਜ ਆਪ ਜੀ ਦੇ ਗ੍ਰਹਿ ਵਿਖੇ ਸਾਹਿਬਜ਼ਾਦਾ ਜੀ ਦਾ ਜਨਮ ਹੋਇਆ ਹੈ। ਤੇ ਸਤਿਗੁਰਾਂ ਨੇ ਪਹਿਲਾ ਨਾਮ ਜਿਹੜਾ ਰੱਖਿਆ ਪਿਆਰਿਓ ਸਾਹਿਬਜ਼ਾਦਾ ਜੀ ਦਾ, ਉਹ ਰੱਖਿਆ ਗਿਆ ਵੱਡੇ ਸਾਹਿਬਜ਼ਾਦਾ ਜੀ ਦਾ ਅਜੀਤ ਸਿੰਘ। ਇਹਦਾ ਕਾਰਨ ਕਿ ਅੱਜ ਮੈਂ ਜੰਗ ਜਿੱਤ ਕੇ ਆਇਆ, ਤੇ ਸਤਿਗੁਰਾਂ ਨੇ ਆਪਣੀ ਰਚਨਾ 'ਚ ਫਰਮਾਇਆ ਹੈ ਕਿ ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਨਾਮ ਰੱਖਿਆ ਅਜੀਤ। ਅਗਲੀ ਬੇਨਤੀ, ਉਸ ਤੋਂ ਬਾਅਦ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਉਹਨਾਂ ਦੇ ਕਰਮਵਾਰ ਨਾਮ ਨੇ, ਅਸੀਂ ਅਦਬ ਨਾਲ ਕਹਿੰਦੇ ਹਾਂ ਸਾਹਿਬ ਬਾਬਾ ਜੁਝਾਰ ਸਿੰਘ ਜੀ, ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਹਿਬ ਬਾਬਾ ਫਤਿਹ ਸਿੰਘ ਜੀ। ਥੋੜਾ ਜਿਹਾ ਆਪ ਜੀ ਅਰਥਾਂ ਵੱਲ ਧਿਆਨ ਦਿਆ ਜੇ, ਭਾਵੇਂ ਅਰਥ ਮੈਂ ਪਹਿਲਾਂ ਵੀ ਕੀਤੇ ਨੇ। ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ ਨਾਮ ਹੀ ਇੰਨੀ ਚੜ੍ਹਦੀ ਕਲਾ ਵਾਲੇ ਨੇ ਜੀ। ਅਜੀਤ ਦਾ ਅਰਥ ਹੈ ਜਿਹਨੂੰ ਕੋਈ ਜਿੱਤ ਨਹੀਂ ਸਕੇਗਾ। ਇੱਕ ਸਾਡੇ ਮੁਸਲਮਾਨ ਵਿਦਵਾਨ ਹੋਏ ਨੇ, ਉਹਨਾਂ ਦੇ ਨਿੱਕੀ ਜਿਹੀ ਕਿਤਾਬ ਲਿਖੀ ਹੈ ਜ਼ੋਰੇ ਤੇਗ। ਕਈ ਵਾਰੀ ਅਸੀਂ ਉਹ ਸ਼ਬਦ ਵਰਤਨੇ ਆ, ਅੱਲਾ ਯਾਰ ਖਾਂ ਜੋਗੀ ਦੀ ਨਖੀ। ਉਹ ਜ਼ੋਰੇ ਤੇਗ ਵਿੱਚ ਇਹ ਗੱਲ ਕਹਿੰਦਾ ਹੈ, ਜਦੋਂ ਸਤਿਗੁਰੂ ਆਪਣੇ ਪੁੱਤਰਾਂ ਨੂੰ ਤੋਰ ਰਹੇ ਨੇ, ਵੱਡੇ ਪੁੱਤਰ ਨੂੰ ਤੋਰਦਿਆਂ ਕਿਹਾ, ਪੁੱਤ ਮੈਂ ਤੇਰਾ ਨਾਮ ਅਜੀਤ ਰੱਖਿਆ ਹੈ। ਅਜੀਤ ਸਿੰਘ ਦਾ ਅਰਥ ਹੈ ਜਿਹਨੂੰ ਕੋਈ ਜਿੱਤ ਨਾ ਸਕੇ, ਅਜਿੱਤ, ਜਿਹਨੂੰ ਤੁਸੀਂ ਇੱਕ ਸ਼ਬਦ ਵਰਤ ਸਕਦੇ ਹੋ ਅਪਰਾਜਿਤ। ਪਰਾਜਿਤ ਸ਼ਬਦ ਹੁੰਦਾ ਹਿੰਦੀ 'ਚ, ਐੜਾ ਗੇਤਰ ਲਾ ਦਿਓ, ਅਪਰਾਜਿਤ, ਜਿਹਨੂੰ ਕੋਈ ਵੀ ਨਹੀਂ ਜਿੱਤ ਸਕਦਾ। ਮਹਾਰਾਜ ਜੀ ਨੇ ਕਿਹਾ, ਬੇਟਾ ਕਿ ਤੇਰਾ ਨਾਮ ਅਜੀਤ ਸਿੰਘ ਹੈ, ਇਸ ਨਾਮ ਦੀ ਪਾਲਣਾ ਕਰੀ। ਤੇ ਉਸ ਵਕਤ ਸਾਹਿਬਜ਼ਾਦਾ ਜੀ ਦੇ ਮੁਖ ਤੋਂ ਉਸ ਵਿਦਵਾਨ ਨੇ ਸ਼ਬਦ ਕਢਾਏ ਨੇ, ਉਹ ਕਹਿੰਦਾ ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ, ਜੀਤਾ ਤੋਂ ਖੈਰ ਹਾਰ ਕੇ ਜੀਤਾ ਨਾ ਆਊਂਗਾ। ਅਜੀਤ ਦਾ ਅਰਥ ਹੈ ਜਿਹਨੂੰ ਕੋਈ ਨਾ ਜਿੱਤ ਸਕੇ। ਮੈਂ ਬੇਨਤੀ ਕਰਾਂ, ਦੂਸਰੇ ਸਾਹਿਬਜ਼ਾਦੇ ਨੇ ਬਾਬਾ ਜੁਝਾਰ ਸਿੰਘ ਜੀ। ਜੁਝਾਰ ਦੇ ਲਫ਼ਜ਼ੀ ਅਰਥ ਕੀ ਨੇ? ਗੁਰਮੁਖੋ ਸ਼ਬਦ ਹੈ ਜੂਝਣਾ, ਇੱਥੋਂ ਸ਼ਬਦ ਬਣਿਆ ਜੁਝਾਰ। ਤੇ ਅਜੀਤ ਉਹੀ ਹੋ ਸਕਦਾ ਜਿਹੜਾ ਜੁਝਾਰੂ ਹੋਵੇਗਾ। ਥੋੜੀ ਜਿਹੀ ਪਿਆਰਿਓ ਬੇਨਤੀ ਸੁਣਿਓ, ਟਿਕਾ ਬਣਾਇਓ ਮੱਥਾ ਟੇਕਦਿਆਂ ਵੀ, ਕਿ ਜੁਝਾਰ, ਜੁਝਾਰ ਦਾ ਮਤਲਬ ਹੈ ਜੁਝਾਰੂ, ਜਿਹਦੇ ਕੋਲ ਤਾਕਤ ਹੈ ਜੂਝਣ ਦੀ। ਪਿਆਰਿਓ, ਜੁਝਾਰੂ ਜੂਝਣ ਵਾਲਾ, ਅਜੀਤ ਦਾ ਅਰਥ ਹੈ ਕਿ ਇਹਨੂੰ ਜਿੱਤ ਨਾ ਸਕੇ। ਤੀਸਰੇ ਸਾਹਿਬਜ਼ਾਦੇ ਦਾ ਨਾਮ ਹੈ ਬਾਬਾ ਜੋਰਾਵਰ ਸਿੰਘ ਜੀ। ਇਹ ਦੋ ਸ਼ਬਦ ਨੇ ਜੀ, ਜ਼ੋਰ ਆਵਰ। ਜ਼ੋਰ ਦਾ ਅਰਥ ਹੈ ਤਾਕਤ ਤੇ ਆਵਰ ਦਾ ਅਰਥ ਹੈ ਵਾਲਾ। ਜ਼ੋਰਾਵਰ ਦਾ ਲਫ਼ਜ਼ੀ ਅਰਥ ਹੈ ਤਾਕਤ ਵਾਲਾ, ਸ਼ਕਤੀ ਵਾਲਾ। ਫਿਰ ਸੁਣਿਓ, ਜ਼ੋਰਾਵਰ ਹੀ ਜੁਝਾਰੂ ਹੁੰਦਾ ਹੈ, ਤੇ ਜੁਝਾਰੂ ਹੀ ਅਜੀਤ ਹੁੰਦਾ ਹੈ। ਕਮਾਲ ਕਰ ਦਿੱਤੀ ਸਤਿਗੁਰਾਂ ਨੇ ਸਾਹਿਬਜ਼ਾਦਿਆਂ ਦੇ ਨਾਮ ਰੱਖਦਿਆਂ। ਫਿਰ ਅਰਜ, ਅਜੀਤ ਜਿਹਨੂੰ ਕੋਈ ਜਿੱਤ ਨਾ ਸਕੇ, ਜੁਝਾਰ ਦਾ ਅਰਥ ਹੈ ਜੋ ਜੂਝਣ ਦੀ ਤਾਕਤ ਰੱਖੇ, ਤੇ ਜ਼ੋਰਾਵਰ ਦਾ ਅਰਥ ਹੈ ਕਿ ਸੱਚ ਇਹ ਵੇ ਜਿਹਦੇ ਕੋਲ ਜੂਝਣ ਦੀ ਤਾਕਤ ਹੈ। ਤੇ ਚੌਥੇ ਸਾਹਿਬਜ਼ਾਦੇ ਦਾ ਨਾਮ ਹਜ਼ੂਰ ਨੇ ਰੱਖਿਆ ਫਤਿਹ ਸਿੰਘ। ਗੁਰਮੁਖੋ, ਸੱਚ ਇਹ ਵੇ ਜਿਹੜਾ ਜ਼ੋਰਾਵਰ ਹੈ ਉਹ ਹੀ ਜੁਝਾਰ ਹੈ, ਜਿਹੜਾ ਜੁਝਾਰ ਹੈ ਉਹ ਹੀ ਅਜੀਤ ਹੈ, ਤੇ ਜਿਹੜਾ ਅਜੀਤ ਹੈ ਨਾ, ਫਤਿਹ ਵੀ ਉਸ ਨੂੰ ਪ੍ਰਾਪਤ ਹੁੰਦੀ ਹੈ। ਸਤਿਗੁਰਾਂ ਨੇ ਚਾਰਾਂ ਸਾਹਿਬਜ਼ਾਦਿਆਂ ਦੇ ਨਾਂ ਇੰਨੇ ਗਹਿਰੇ ਰੱਖਿਆ ਜਿਹਨੂੰ ਕੋਈ ਜਿੱਤ ਨਹੀਂ ਸਕਦਾ। ਹੁਣੇ ਅਸੀਂ ਸਾਰਾ ਪਿਛਲਾ ਇਤਿਹਾਸ ਸੁਣਿਆ ਜੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਮਕੌਰ ਦੀ ਗੜ੍ਹੀ ਦੇ ਬਾਰੇ ਆਪਾਂ ਸੁਣਦੇ ਐ। ਮੈਂ ਥੋੜਾ ਜਿਹਾ ਅੱਗੇ ਤੁਰਨਾ ਚਾਹੁੰਦਾ, ਜਿੱਥੇ ਭਾਈ ਸਾਹਿਬ ਜੀ ਨੇ ਇਹ ਸੱਦ ਗਾਇਆ, ਇਹਦੇ ਸੱਦ ਦੇ ਅਰਥ ਕੀ ਨੇ? ਮਹਾਰਾਜ ਜੀ ਨੇ ਕਿਹਾ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ। ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਮਾਲਵੇ 'ਚ ਪਹੁੰਚੇ ਆ ਤੇ ਮੈਂ ਅਰਜ਼ ਕੀਤੀ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਆ, ਮਾਂ ਜੀ ਸ਼ਹੀਦ ਹੋ ਚੁੱਕੇ ਆ, ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਆ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਚੁੱਕੇ ਆ, ਇੱਥੋਂ ਤੱਕ ਕਿ ਆਨੰਦਪੁਰ ਸਾਹਿਬ ਨੂੰ ਬਿਲਕੁਲ ਉਜਾੜ ਦਿੱਤਾ ਗਿਆ ਹੈ। ਸਤਿਗੁਰੂ ਲੱਖੀ ਜੰਗਲ ਆਉਂਦੇ ਆ। ਇੱਕ ਤਾਂ ਖਾਲਸੇ ਦੇ ਮਨ ਦੇ ਵਿੱਚ ਬੈਰਾਗ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਸਾਡੀ ਖਾਤਰ ਸਭ ਕੁਝ ਕੁਰਬਾਨ ਕਰ ਦਿੱਤਾ। ਇੱਥੇ ਜਦੋਂ ਖਬਰ ਮਿਲਦੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਲ ਦੇਸ਼ ਵਿੱਚ ਆਏ ਆ ਤੇ ਸੰਗਤਾਂ ਇਸ ਤਰ੍ਹਾਂ ਦਰਸ਼ਨ ਕਰਨ ਵਾਸਤੇ ਉਮੜੀਆਂ, ਸੱਚ ਇਹ ਵੇ ਕਿ ਜਿਵੇਂ ਮੱਝਾਂ ਚਾਰਨ ਵਾਲੇ ਮਾਹੀ ਦੀ ਆਵਾਜ਼ ਸੁਣ ਕੇ ਮੱਝਾਂ ਸਭ ਕੁਝ ਛੱਡ ਕੇ ਉਹਦੇ ਪਿੱਛੇ ਤੁਰ ਪੈਂਦੀਆਂ ਨੇ, ਕੋਈ ਕਿਸੇ ਨੂੰ ਰਲਾਉਂਦਾ ਹੀ ਨਹੀਂ ਪਿਆ, ਸਾਰੇ ਇੰਨੀ ਖਿੱਚ ਲੈ ਕੇ ਤੁਰੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਕੀਤੇ ਤੇ ਜਿਹੜੀ ਅੰਦਰ ਦੀ ਭਟਕਣਾ ਸੀ ਸਾਹਿਬੇ ਕਮਾਲ ਦੇ ਦੀਦਾਰ ਕਰਕੇ ਦੂਰ ਹੋ ਗਈ। ਫਿਰ ਸੁਣੋ ਸ਼ਬਦ ਸੀ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ। ਇਹਦਾ ਅਰਥ ਲੱਖੀ ਜੰਗਲ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਦੀਦਾਰ ਬਖਸ਼ੇ। ਸੁਣ ਕੇ ਸੱਦ ਮਾਹੀ ਦਾ, ਇਹਦਾ ਮਤਲਬ ਹਜ਼ੂਰ ਨੇ ਉੱਥੇ ਸੱਦ ਗਾਇਆ, ਇਹ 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 ਮਹਾਰਾਜ ਨੇ ਉੱਥੇ ਗਾਇਆ, ਸੁਣ ਕੇ ਸੱਦ ਮਾਹੀ ਦਾ ਮੇਹੀ, ਮੇਹੀ ਦਾ ਅਰਥ ਹੈ ਮੱਝਾਂ, ਮੇਹੀ ਪਾਣੀ ਘਾਓ ਮੱਤੋ ਨੇ, ਮੱਝਾਂ ਨੇ ਨਾ ਪਾਣੀ ਦੇਖਿਆ, ਜਿਵੇਂ ਮਾਹੀ ਦੀ ਆਵਾਜ਼ ਸੁਣ ਕੇ ਪਾਣੀ ਘਾਹ ਦੀ ਕੋਈ ਪਰਵਾਹ ਨਹੀਂ ਕਰਦੀਆਂ। ਸੱਚ ਇਹ ਵੇ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਭਰਿਆ ਸੱਦ ਸੁਣਿਆ ਤੇ ਖਾਲਸਾ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੀ ਆਵਾਜ਼ ਪਿੱਛੇ ਆ ਪਹੁੰਚਿਆ। ਸੁਣ ਕੇ ਸੱਦ ਮਾਹੀ ਦਾ ਮੇਹੀ ਪਾਣੀ ਘਾਓ ਮੱਤੋ ਨੇ, ਕਿਸੇ ਨਾਲ ਨਾ ਰਲੀਆ ਕਾਹੀ, ਕੋਈ ਕਿਸੇ ਨਾਲ ਮਿਲ ਨਹੀਂ ਰਿਹਾ, ਕੋਈ ਸ਼ੌਂਕ ਪਇਓ ਨੇ, ਅੰਦਰ ਤੜਫ ਹੈ ਆਪਣੇ ਮਹਿਬੂਬ ਦੀ। ਮਹਾਰਾਜ ਅੱਗੇ ਕਹਿੰਦੇ ਆ ਗਿਆ ਫਿਰਾਕ, ਫਿਰਾਕ ਦਾ ਅਰਥ ਹੈ ਜੀ ਵਿਛੋੜਾ, ਗਿਆ ਫਿਰਾਕ ਮਿਲਿਆ ਮਿਤ ਮਾਹੀ ਤਾਈਓ ਸ਼ੁਕਰ ਕੀਤੋ ਨੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਜਿਹੜੀ ਵਿਛੋੜੇ ਦਾ ਸਲ ਸੀ, ਸੱਚ ਇਹ ਵੇ ਜਿਹੜੀ ਵਿਛੋੜੇ ਦਾ ਦਰਦ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਵਿਛੋੜਾ ਚਲਾ ਗਿਆ ਤੇ ਪਿਆਰੇ ਮਹਿਬੂਬ ਨੂੰ ਮਿਲ ਕੇ ਅੰਦਰ ਨੂੰ ਟਿਕਾ ਮਿਲ ਗਿਆ। ਉਹਨਾਂ ਸ਼ੁਕਰਾਨਾ ਕੀਤਾ। ਗੁਰਮੁਖੋ ਪਲੀਜ਼ ਥੋੜਾ ਜਿਹਾ ਮਾਨਸਿਕ ਤੌਰ ਤੇ ਟਿਕਾ ਬਣਾਇਓ। ਹੁਣ ਸਤਿਗੁਰੂ ਲੱਖੀ ਜੰਗਲ ਆ ਗਏ। ਇੱਥੇ ਉਹਨੇ ਭਾਈ ਬਾਬਾ ਜੀ ਵੀ ਕਹਿ ਰਹੇ ਸਨ, ਰਾਏ ਕੱਲੇ ਕੋਲ ਭੇਜਿਆ ਹੈ ਨੂਰੇ ਮਾਹੀ ਰਾਹੀਂ ਕਿ ਸਰਹੰਦ ਤੋਂ ਖਬਰ ਲੈ ਕੇ ਆ। ਨੂਰਾ ਮਾਹੀ ਖਬਰ ਲੈ ਕੇ ਆਉਂਦਾ। ਇਹ ਆ ਆ ਦਿਨ ਚੱਲਨੇ ਨੇ ਤੇ ਜਿਹੜਾ ਅੱਜ ਦਿਨ ਹੈ, ਮੈਂ ਆਪ ਨੂੰ ਬੇਨਤੀ ਕਰਦਿਆਂ ਇਸ ਦਿਨ ਨੂੰ ਜ਼ਰੂਰ ਚੇਤੇ ਰੱਖੀਏ। ਅੱਜ ਦੀਵਾਨ ਟੋਡਰਮਲ ਜੀ ਨੇ ਜ਼ਮੀਨ ਤੇ ਸੋਨਾ ਟੇਢੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ। ਦੀਵਾਨ ਟੋਡਰਮਲ ਦੇ ਘਰੋਂ ਬੀਬੀ ਜੀ ਨੇ ਮਾਤਾ ਗੁਜਰੀ ਜੀ ਨੂੰ ਇਸ਼ਨਾਨ ਕਰਾਇਆ। ਭਾਈ ਮੋਤੀ ਰਾਮ ਦੀ ਮਾਂ, ਭਾਈ ਮੋਤੀ ਰਾਮ ਦੀ ਮਾਤਾ, ਉਹਨਾਂ ਨੇ ਨਾਲ ਸਾਥ ਦਿੱਤਾ। ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਇਸ਼ਨਾਨ ਹੈ ਉਹ ਦੀਵਾਨ ਟੋਡਰਮਲ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਕਰਾਇਆ ਹੈ। ਇੱਥੋਂ ਫਿਰ ਬੇਬਾਨ ਚੱਲਦਾ ਹੈ, ਕਿਉਂਕਿ ਸਾਹਿਬਜ਼ਾਦਿਆਂ ਦੇ ਸਰੀਰ ਰਾਤ ਹੰਸਲਾ ਨਦੀ ਦੇ ਕਿਨਾਰੇ ਪਏ ਰਹੇ। ਆਪ ਸੁਣਦੇ ਆ ਰਹੇ। ਮੈਂ ਬੇਨਤੀ ਕਰਾਂਗਾ ਕਿ ਅੱਜ ਥੋੜਾ ਜਿਹਾ ਇਸ ਗੱਲ ਨੂੰ ਮਹਿਸੂਸ ਕਰੀਏ। ਮੈਂ ਇੱਕ ਸੋਚਣਾ ਕਿ ਗੁਰੂ ਰਾਮਦਾਸ ਜੀ ਦੇ ਘਰ ਦਾ ਅਸੀਂ ਕਦੀ ਨਹੀਂ ਦੇਣਾ ਦੇ ਸਕਦੇ। ਗੁਰਮੁਖੋ, ਆਪ ਜੀ ਕਹੋਗੇ ਗੁਰੂ ਰਾਮਦਾਸ ਦਾ ਘਰ ਕਿਉਂ ਕਿਹਾ? ਗੁਰੂ ਰਾਮਦਾਸ ਮਹਾਰਾਜ ਜੀ ਦੇ ਸਪੁੱਤਰ ਧੰਨ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਲਾਹੌਰ ਦੀ ਧਰਤੀ ਤੇ ਬੈਠੇ, ਪੰਜ ਦਿਨ ਤਸੀਹੇ ਦਿੱਤੇ, ਤਿੰਨ ਤਰ੍ਹਾਂ ਦੇ ਤਸੀਹੇ ਦਿੱਤੇ। ਯਾਦ ਰੱਖੋ, ਗੁਰੂ ਅਰਜਨ ਦੇਵ ਜੀ ਦੇ ਪੋਤੇ ਗੁਰੂ ਤੇਗ ਬਹਾਦਰ ਜੀ, ਉਹਨਾਂ ਨੂੰ ਦਿੱਲੀ 'ਚ ਤਸੀਹੇ ਦਿੱਤੇ ਗਏ, ਲਾਹੌਰ ਵਿੱਚ ਤਸੀਹੇ ਦਿੱਤੇ ਗਏ ਜਹਾਂਗੀਰ ਦੇ ਹੁਕਮ ਨਾਲ, ਤੇ ਦਿੱਲੀ ਵਿੱਚ ਤਸੀਹੇ ਦਿੱਤੇ ਗਏ ਜਹਾਂਗੀਰ ਦੇ ਪੋਤੇ ਔਰੰਗਜ਼ੇਬ ਦੇ ਹੁਕਮ ਨਾਲ। ਦਾਦੇ ਨਾਲ ਦਾਦਾ, ਪੋਤੇ ਨਾਲ ਪੋਤੇ ਦੀ ਟੱਕਰ ਹੈ। ਅਗਲੀ ਬੇਨਤੀ ਹੋਰ ਸੁਣੋ, ਆਪਾਂ ਦੇਣਾ ਕੀ ਦੇ ਸਕਨੇ ਹਾਂ? ਗੁਰੂ ਅਰਜਨ ਦੇਵ ਸ਼ਹੀਦ, ਉਹਨਾਂ ਦੇ ਪੋਤੇ ਗੁਰੂ ਤੇਗ ਬਹਾਦਰ ਸ਼ਹੀਦ। ਤੇ ਪਿਆਰਿਓ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਚਾਰ ਪੋਤੇ ਤੇ ਚਾਰੇ ਦੇ ਚਾਰੇ ਪੋਤੇ ਇਸ ਪੰਥ ਤੋਂ ਸ਼ਹੀਦ ਹੋਏ। ਅਰਜ਼ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਖਬਰ ਲੈਣ ਭੇਜਿਆ ਹੈ। ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਜ਼ਫਰਨਾਮੇ ਚੋਂ ਆਪ ਨਾਲ ਕਰਕੇ ਜਾਣੀਆਂ ਨੇ, ਕਿਉਂਕਿ ਭਾਵੇਂ ਕਵੀਆਂ ਨੇ, ਸ਼ਾਇਰਾਂ ਨੇ ਬਹੁਤ ਕੁਝ ਕਿਹਾ। ਮੈਂ ਇੱਕ ਪਿਛਲੇ ਦਿਨੀ ਜੋਤਿਸ਼ ਨੂੰ ਵੀ ਕਿਹਾ ਕਿ ਮਹਾਰਾਜ ਰਾਏ ਕੱਲੇ ਕੋਲ ਬੈਠੇ ਆ, ਨੂਰਾ ਖਬਰ ਲੈਣ ਜਾਂਦਾ ਹੈ ਤੇ ਮਹਾਰਾਜ ਸਿੱਖ ਨੂੰ ਕਹਿੰਦੇ ਆ ਕਿ ਸੰਧਿਆ ਹੋ ਰਹੀ ਹੈ, ਸੂਰਜ ਛਿਪਣ ਵਾਲਾ ਹੈ, ਦੇਖ ਨੂਰਾ ਮਾਹੀ ਆ ਗਿਆ। ਹੁਣ ਇਸ ਗੱਲ ਨੂੰ ਕੱਲਾ ਆਪਾਂ ਕਹਾਣੀ ਨਾ ਸਮਝੀਏ ਪਿਆਰਿਓ। ਕਿਸੇ ਪੁੱਤ ਨੂੰ ਨਾ ਇਸ਼ਨਾਨ ਕਰਾਇਆ, ਨਾ ਕਿਸੇ ਪੁੱਤ ਦੀ ਚਿਖਾ ਬਣਾਈ, ਨਾ ਕਿਸੇ ਨੂੰ ਆਪਣੇ ਹੱਥੀਂ ਲਾਂਬੂ ਲਾਇਆ। ਕਹਿਣਾ ਬਹੁਤ ਸੌਖਾ ਗੁਰਮੁਖੋ, ਕਥਾ ਕਰਨੀ ਬਹੁਤ ਸੌਖੀ ਹੈ। ਆਪਾਂ ਸੋਚਦੇ ਹਾਂ ਆਪਣੇ ਘਰ 'ਚ ਕੋਈ ਬਜ਼ੁਰਗ ਬਿਮਾਰ ਹੋ ਜਾਏ, ਚਲਾਣਾ ਕਰ ਜਾਏ, ਅਸੀਂ ਕਹਿੰਦੇ ਹਾਂ ਇੰਤਜ਼ਾਰ ਕਰੋ, ਘੱਟੋ ਘੱਟ ਘਰ ਦੇ ਜੀ ਤਾਂ ਇਕੱਠੇ ਹੋ ਜਾਣ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਪਿਤਾ ਜੀ ਦੇ ਧੜ ਦਾ ਸੰਸਕਾਰ ਕੀਤਾ, ਨਾ ਸਾਹਿਬਜ਼ਾਦਿਆਂ ਦਾ, ਨਾ ਮਾਂ ਜੀ ਦਾ। ਹਾਂ, ਇੱਕ ਗੱਲ ਕਹੀ ਕਿ ਮੈਨੂੰ ਖਬਰ ਦਿਓ। ਨੂਰਾ ਮਾਹੀ ਜਾਂਦਾ ਹੈ, ਸਰਹੰਦ ਵਿੱਚ ਜੋ ਕੁਝ ਵਾਪਰਿਆ ਉਹ ਸਭ ਕੁਝ ਦੱਸ ਦਿੱਤਾ। ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਪਿਆਰਿਓ, ਅਸੀਂ ਸ਼ੁਰੂ ਜੋ ਕਹਿ ਦਿੰਦੇ ਹਾਂ ਬਾਲ ਬੱਚੇ, ਸਾਡੀ ਜ਼ਮਾਨਾ ਵੀ ਕਹਿ ਦਿੰਦੀਆਂ ਨਿੱਕੀਆਂ ਜਿੰਦਾਂ, ਚਲੋ ਬੜੀ ਵੱਡੀ ਗੱਲ ਹੈ, ਵੱਡੇ ਸਾਕੇ। ਅਕਸਰ ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਸਕਾਲਰ ਬੰਦੇ ਵੀ ਸਮੇਂ ਦਾ, ਸਥਾਨ ਦਾ ਤੇ ਪੈਸੇ ਦਾ ਪ੍ਰਭਾਵ ਕਬੂਲ ਕੇ ਪੈਰ ਛੱਡ ਜਾਂਦੇ ਆ, ਥਿੜਕ ਜਾਂਦੇ ਆ। ਫਿਰ ਸੁਣਿਓ, ਸਮਾਂ, ਸਥਾਨ ਤੇ ਪੈਸਾ। ਜਦੋਂ ਸਾਹਿਬਜ਼ਾਦੇ ਵਜ਼ੀਰ ਖਾਨ ਦੀ ਕਚਹਿਰੀ 'ਚ ਗਏ ਆ ਪਿਆਰਿਓ, ਉਹ ਸਥਾਨ ਉੱਥੇ ਐਸਾ ਸੀ, ਉੱਥੇ ਆਪਣਾ ਕੋਈ ਵੀ ਨਹੀਂ, ਸਾਰੇ ਵਿਰੋਧੀ ਨੇ, ਸਥਾਨ ਪ੍ਰਭਾਵ ਨਹੀਂ ਪਾ ਸਕਿਆ। ਦੂਸਰੀ ਗੱਲ, ਸਮਾਂ ਸਾਰਾ ਉਲਟ ਚੱਲਦਾ ਪਿਆ ਸੀ, ਸਭ ਮਾਰਨ ਲਈ ਤੁਲੇ ਹੋਏ ਸਨ। ਤੇ ਤੀਸਰੀ ਮੈਂ ਬੇਨਤੀ ਕਰਾਂ, ਉਹਨਾਂ ਨੇ ਆਪਣੇ ਵੱਲੋਂ ਹਰ ਲਾਲਚ ਦਿੱਤਾ, ਨਾ ਸਾਹਿਬਜ਼ਾਦਿਆਂ ਨੂੰ ਸਮਾਂ ਪ੍ਰਭਾਵਿਤ ਕਰ ਸਕਿਆ, ਨਾ ਸਥਾਨ ਪ੍ਰਭਾਵਿਤ ਕਰ ਸਕਿਆ, ਤੇ ਸੱਚ ਇਹ ਵੇ ਨਾ ਸਾਹਿਬਜ਼ਾਦਿਆਂ ਨੂੰ ਕੋਈ ਦੌਲਤ ਪ੍ਰਭਾਵਿਤ ਕਰ ਸਕੀ। ਮਹਾਰਾਜ ਜੀ ਦੇ ਪੁੱਤਰਾਂ ਨਾਲ ਜੋ ਕੁਝ ਵਾਪਰਿਆ ਉਹ ਨੂਰੇ ਮਾਹੀ ਨੇ ਆ ਕੇ ਦੱਸਿਆ। ਟਿਕਾ ਥੋੜਾ ਬਣਾਓ, ਆਪਾਂ ਸਮਾਂ, ਮੈਂ ਜਕਾਰੇ ਦਾ ਬਹੁਤ ਅਦਬ ਕਰਨਾ ਵਾ, ਮੈਂ ਚਾਹੁੰਦਾ ਇੱਕ ਇੱਕ ਮਿੰਟ ਮੈਂ ਤੁਹਾਡੀ ਸੇਵਾ ਕਰ ਸਕਾਂ। ਵੇਖੋ ਮਹਾਰਾਜ ਪੁੱਛਦੇ ਆ ਕਿ ਸਿੰਘ ਨੂੰ ਵੇਖ ਨੂਰਾ ਆ ਰਿਹਾ, ਨੂਰਾ ਆਉਂਦਾ ਹੈ, ਸਤਿਗੁਰੂ ਦੇ ਸਨਮੁਖ ਬਿਲਕੁਲ ਚੁੱਪ ਛਾ ਜਾਂਦੀ ਜੀ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਕੋਲ ਬੈਠੇ ਨੇ, ਭਾਈ ਮਾਨ ਸਿੰਘ ਕੋਲ ਬੈਠੇ ਨੇ, ਰਾਏ ਕੱਲਾ ਕੋਲ ਬੈਠਾ ਹੈ, ਰਾਏ ਕੱਲੇ ਦਾ ਦਮਾਦ ਆਲਮ ਖਾਂ ਨਿਹੰਗ ਖਾਂ ਦਾ ਬੇਟਾ ਕੋਲ ਬੈਠਾ ਹੈ। ਨੂਰਾ ਮਾਹੀ ਗੱਲ ਨਹੀਂ ਸ਼ੁਰੂ ਕਰਦਾ। ਹਜ਼ੂਰ ਕਹਿੰਦੇ ਆ ਦੱਸ। ਨੂਰਾ ਮਾਹੀ ਜੋ ਕੁਝ ਉੱਥੇ ਵਾਪਰਿਆ ਉਹਨੂੰ ਸੁਣਾਉਣ ਤੋਂ ਪਹਿਲਾਂ ਆਪਣੇ ਦੋਨੋਂ ਹੱਥ ਢੱਕ ਲੈਂਦਾ ਹੈ। ਉਹਦੀਆਂ ਸੱਚੀ ਮੁੱਚੀ ਭੁੱਬਾਂ ਨਿਕਲ ਗਈਆਂ। ਪਰ ਗੁਰੂ ਗੋਬਿੰਦ ਸਿੰਘ ਇੱਕੋ ਦਮ ਆਵਾਜ਼ ਦੇ ਕੇ ਕਹਿੰਦੇ, ਨੂਰਿਆ ਜੋ ਕੋਈ ਤੂੰ ਸੁਣਾਉਣ ਤੋਂ ਡਰਨਾ ਹੈ ਮੈਂ ਸੁਣਨ ਵਾਸਤੇ ਤਿਆਰ ਬੈਠਾ ਵਾਂ, ਦੱਸ ਮੇਰੇ ਪੁੱਤਾਂ ਨਾਲ ਕੀ ਬੀਤੀ, ਮੇਰੇ ਪੁੱਤ ਕਦੀ ਸਰਹੰਦ 'ਚ ਖਬਰ ਤਾਂ ਨਹੀਂ ਮਿਲੀ ਡੋਲੇ ਹੋਣ। ਆ ਪੰਜਾਬੀ ਦੀਆਂ ਚਾਰ ਸਤਰਾਂ ਨੇ ਜੀ, ਉਹ ਸਤਰਾਂ ਨੇ ਸਰਹੰਦ 'ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ। ਇਹਦੇ ਇਹਦੇ ਲਈ ਜ਼ਿਆਦਾ ਅਰਥਾਂ ਦੀ ਲੋੜ ਨਹੀਂ। ਸਰਹੰਦ ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ। ਸੂਬੇ ਨੇ ਕੰਧ ਵਿੱਚ ਪੀੜ ਦਿੱਤੇ, ਕੋਮਲ ਸਰੀਰ ਇੱਟਾਂ ਵਿੱਚ ਨਪੀੜ ਦਿੱਤੇ। ਸੁਣ ਕੇ ਉਹ ਗੱਲ ਸਾਰੀ ਮੁਸਕਰਾ ਕੇ ਉੱਠਿਆ, ਉਸ ਪਾਤਸ਼ਾਹ ਨੇ ਨੂਰੇ ਕੋਲ ਆ ਕੇ ਪੁੱਛਿਆ। ਮਹਾਰਾਜ ਜਦੋਂ ਪਤਾ ਲੱਗਾ ਵੀ ਨੀਹਾਂ 'ਚ ਨਪੀੜ ਦਿੱਤੇ, ਕਿਵੇਂ ਚਿਣੇ? ਆਪੇ ਸਾਰੇ ਕਹਿੰਦੇ ਚਿੰਨ ਦਾ ਮਤਲਬ ਕੀ ਹੈ ਜੀ? ਫਿਰ ਅਰਥ ਸੁਣਿਓ, ਇੱਕ ਨੀਹਾਂ 'ਚ ਸ਼ਬਦ ਵਰਤਨੇ ਖਿਲਾਰਨੇ, ਖਿਲਾਰਨਾ ਤੇ ਚਿੰਨ ਵਿੱਚ ਬੜਾ ਫਰਕ ਹੈ ਜੀ। ਮੈਂ ਬੇਨਤੀ ਕਰਾਂਗਾ ਸ਼ਬਦ ਧਿਆਨ ਨਾਲ ਸੁਣਿਓ। ਉਂਝ ਤਾਂ ਫਿਲਮ ਦੇ ਵਿੱਚ ਦਿਖਾ ਦਿੱਤਾ ਖਿਲਾਰ ਦਿੱਤੇ, ਨਹੀਂ ਪਿਆਰਿਓ, ਅਸਲ 'ਚ ਜਿਵੇਂ ਅੱਜ ਕੱਲ੍ਹ ਤੁਸੀਂ ਬੀਮ ਪਿੱਲਰ ਖੜੇ ਕਰਦੇ ਹੋ, ਜਿਵੇਂ ਤੁਸੀਂ ਸੱਚ ਇਹ ਵੇ ਕਿ ਸਰੀਏ ਪਾ ਕੇ ਉਹਨੂੰ ਆਪਣਾ ਕੰਧ ਦੇ ਵਿੱਚ ਸਰੀਆ ਚਿੰਦੇ ਹੋ ਨਾ, ਨਹੀਂ ਪਿਆਰਿਓ, ਉਹਨਾਂ ਨੀਹਾਂ 'ਚ ਖਿਲਾਰਿਆ ਨਹੀਂ, ਜਿਵੇਂ ਅੱਜ ਪਿੱਲਰ ਚਿਣੇ ਜਾਂਦੇ ਆ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਹੈ, ਚਿਣਿਆ ਹੈ ਮਹਾਰਾਜ ਦੇ ਲਾਲਾਂ ਨੂੰ। ਉਹ ਕੱਟਦੇ ਹੋਏ ਨਾਸਕਾ ਤੱਕ ਜਦੋਂ ਆਏ, ਕੰਧ ਟੁੱਟੀ। ਮਹਾਰਾਜ ਜੀ ਨੇ ਸ਼ਬਦ ਪੁੱਛੇ, ਸਰਹੰਦ ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ। ਸੂਬੇ ਨੇ ਕੰਧ ਵਿੱਚ ਪੀੜ ਦਿੱਤੇ, ਕੋਮਲ ਸਰੀਰ ਇੱਟਾਂ ਵਿੱਚ ਨਪੀੜ ਦਿੱਤੇ। ਸੁਣ ਕੇ ਉਹ ਗੱਲ ਸਾਰੀ ਮੁਸਕਰਾ ਕੇ ਉੱਠਿਆ, ਉਸ ਪਾਤਸ਼ਾਹ ਨੇ ਨੂਰੇ ਕੋਲ ਆ ਕੇ ਪੁੱਛਿਆ। ਅੱਗੇ ਸ਼ਬਦ ਵਰਤੇ ਨੇ, ਕਹਿਣ ਲੱਗੇ ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈ, ਤੂੰ ਸਾਫ਼ ਸਾਫ਼ ਦੱਸੀ, ਕੋਈ ਕਹਿਰ ਨਾ ਕਮਾਈ। ਗੁਰਮੁਖੋ ਧਿਆਨ ਜਿਆ ਦੇ, ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈ, ਤੂੰ ਸਾਫ਼ ਸਾਫ਼ ਦੱਸੀ, ਕੋਈ ਕਹਿਰ ਨਾ ਕਮਾਈ, ਕੋਈ ਖਿੰਝ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ, ਮੇਰੇ ਲਾਲਾ ਨੇ ਉੱਚੀ ਸਾਹ ਤੇ ਨਾ ਕੱਢੀ। ਸਰਹੰਦ ਵਿੱਚ ਤੈਨੂੰ ਕਿਸੇ ਦੱਸਿਆ ਮੇਰੇ ਪੁੱਤਰ ਰੋਏ ਤਾਂ ਨਹੀਂ? ਤੇਸੀ ਦੇ ਨਾਲ ਲੱਗੀ ਜਦ ਸੱਟ ਸੀ ਕਰਾਰੀ, ਮੇਰੇ ਫਤਿਹ ਨੇ ਉੱਚੀ ਚੀਖ ਤੇ ਨਾ ਮਾਰੀ। ਇਹ ਵੀ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਉਸ ਨੇ ਵਜਾਇਆ ਲੋਕੋ ਸਾਜ਼ ਵੱਖਰਾ ਸੀ। ਧੰਨ ਗੁਰੂ ਗੋਬਿੰਦ ਸਿੰਘ ਜੈਸਾ ਕੋਈ ਨਹੀਂ। ਹੁਣ ਮੈਂ ਆਪ ਨੂੰ ਇੱਕ ਅਰਜ਼ ਜਿਹੜੀ ਕਰਨੀ ਚਾਹਨਾ, ਕਿਉਂਕਿ ਮੈਂ ਕੁਝ ਪਰਸ਼ੀਅਨ ਦੇ ਸ਼ੇਰ ਨੇ ਜੀ, ਉਹ ਗੱਲ ਕਰਨੀ ਬਹੁਤ ਜ਼ਰੂਰੀ। ਅੱਜ ਹਜ਼ੂਰ ਦੇ ਲਾਲਾਂ ਦੀ ਸ਼ਹਾਦਤ ਹੋਈ, ਕਾਈ ਦਾ ਬੂਟਾ ਪੱਟ ਦਿੱਤਾ। ਕਹਿਣ ਲੱਗੇ ਮੈਂ ਜ਼ਾਲਮ ਰਾਜ ਦੀ ਨੀਂਹ ਪੱਟ ਦਿੱਤੀ, ਜ਼ਾਲਮ ਰਾਜ ਦੀਆਂ ਜੜ੍ਹਾਂ ਪੱਟ ਦਿੱਤੀਆਂ। ਹਜ਼ੂਰ ਨੇ ਫਿਰ ਉਸੇ ਧਰਤੀ ਤੇ ਦੀਨਾ ਕਾਂਗੜ, ਅਸੀਂ ਕਹਿੰਦੇ ਹਾਂ ਹਜ਼ੂਰ ਨੇ ਫਿਰ ਜ਼ਫਰਨਾਮਾ ਲਿਖਿਆ। ਜ਼ਫਰਨਾਮਾ ਅੱਜ ਕੱਲ੍ਹ ਬਹੁਤ ਬੱਚੇ ਯਾਦ ਕਰੀ ਬੈਠੇ ਆ, ਚੰਗੀ ਗੱਲ ਹੈ। ਉਂਝ ਵੈਸੇ ਸਾਡੇ ਵਿਦਵਾਨਾਂ ਨੇ ਅਰਥ ਕੀਤੇ ਨੇ, ਜ਼ਫਰਨਾਮੇ ਦਾ ਅਰਥ ਹੈ ਜਿੱਤ ਦੀ ਚਿੱਠੀ। ਸਾਡਾ ਇੱਕ ਸਕਾਲਰ ਕਹਿੰਦਾ ਜਿੱਤ ਦੀ ਚਿੱਠੀ ਨਾ ਕਹੋ, ਇਹਦਾ ਨਾਮ ਰੱਖੋ ਜਿੱਤ ਦਾ ਐਲਾਨਨਾਮਾ। ਔਰੰਗਜ਼ੇਬ ਤੂੰ ਮੇਰਾ ਸਭ ਕੁਝ ਖਤਮ ਕਰਨ ਤੇ ਤੁਲਿਆ ਹੈ, ਮੈਂ ਅੱਜ ਜੰਗਲ ਵਿੱਚ ਬੈਠਾ ਵੀ ਜਿੱਤ ਗਿਆ, ਚੇਤੇ ਰੱਖੀ ਤੂੰ ਮਹੱਲਾਂ ਵਿੱਚ ਬੈਠਾ ਹੋਇਆ ਵੀ ਹਾਰ ਗਿਆ ਹੈ। ਮੈਂ ਜਿੱਤ ਗਿਆ, ਤੂੰ ਹਾਰ ਗਿਆ ਹੈ। ਥੋੜੇ ਜਿਹੇ ਸ਼ੇਰ ਸੁਣਿਓ, ਮੇਰੀ ਬੇਨਤੀ ਹੈ, ਕਿਉਂਕਿ ਇਹਦੇ ਲਈ ਬਹੁਤ ਸਮਾਂ ਚਾਹੀਦਾ ਹੈ ਨਾ ਜੀ। ਤੇ ਮੈਂ ਪਹਿਲੀ ਵਾਰੀ ਆਇਆ ਜੀ ਬੰਬੇ ਤੇ, ਇੱਕ ਦੋ ਵਾਰੀ ਹੋਰ ਆਇਆ, ਪਰ ਮੈਂ ਬਾਬਾ ਜੀ ਦੇ ਕਹਿਣ ਤੇ ਸੁਨੇਹਾ ਮਿਲਿਆ, ਮੈਂ ਆ ਪਹੁੰਚਿਆ, ਕਿਉਂਕਿ ਗੁਰੂ ਦੀ ਗੱਲ ਜਿੰਨੀ ਕਰੋ ਓਨੀ ਥੋੜੀ ਹੈ। ਹਜ਼ੂਰ ਨੇ ਜ਼ਫਰਨਾਮੇ 'ਚ ਜਿਹੜੇ ਬਾਰਾਂ ਸ਼ੇਰ ਪਹਿਲਾਂ ਲਿਖੇ ਆ, ਦੇਖੋ ਇਸ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀ ਚੜ੍ਹਦੀ ਕਲਾ। ਬਾਰਾਂ ਸ਼ੇਰ ਜਿਹੜੇ ਪਹਿਲੇ ਆ ਜ਼ਫਰਨਾਮੇ ਦੇ ਕੇਵਲ ਅਕਾਲ ਪੁਰਖ ਦੀ ਸਿਫਤ ਹੈ। ਉਹ ਸਿਫਤ ਹੈ, ਪਹਿਲਾ ਸ਼ੇਰ ਹੈ ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ, ਅਮਾ ਬਖਸ਼ ਬਖਸ਼ੰਦਾ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਹੁਣ ਦੇਖੋ ਦੋ ਸ਼ੇਰ ਨੇ, ਆਪ ਜੀ ਕਹੋਗੇ ਜੀ ਬੜੀ ਵਾਰੀ ਸੁਣੇ, ਇਹ ਚ ਇੱਕ ਬੜੀ ਵੱਡੀ ਰਮਜ਼ ਹੈ। ਜਦੋਂ ਭਾਰਤ ਦੇ ਹਿੰਦੁਸਤਾਨ ਦੇ ਬਾਦਸ਼ਾਹ ਨੂੰ ਕੋਈ ਚਿੱਠੀ ਲਿਖਦਾ ਸੀ, ਉਹਨੂੰ ਲਿਖਦਾ ਸੀ ਦੋ ਆਲਮ ਸ਼ਾਹ, ਇਸ ਸ਼ਹਿਨਸ਼ਾਹ, ਪਾਤਸ਼ਾਹ, ਰਿਜ਼ਕ ਦਾਤਾ, ਪਰਜਾ ਪਾਲਕ। ਸਭ ਤੋਂ ਪਹਿਲੀ ਚਪੇੜ ਪਹਿਲੇ ਸ਼ੇਰ ਚ ਮਾਰੀ। ਮਹਾਰਾਜ ਕਹਿ ਲੱਗੇ ਔਰੰਗਜ਼ੇਬ ਤੂੰ ਲੋਕਾਂ ਦਾ ਰਿਜ਼ਕ ਦਾਤਾ ਹੋਵੇਂਗਾ, ਮੇਰਾ ਰਿਜ਼ਕ ਦਾਤਾ ਕੇਵਲ ਅਕਾਲ ਪੁਰਖ ਹੈ ਜਿਹੜਾ ਲੋਕਾਂ ਦੇ ਬੰਧਨ ਕੱਟਣ ਵਾਲਾ ਹੈ। ਮੈਂ ਤੇਰੀ ਸਲਤਨਤ ਨੂੰ, ਤੇਰੀ ਸ਼ਹਿਨਸ਼ਾਹੀ ਨੂੰ ਪ੍ਰਵਾਨ ਨਹੀਂ ਕਰਦਾ। ਕਮਾਲ ਏ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ, ਮੈਂ ਤੇਰੀਆਂ ਅਲੌਕਿਕ ਕਰਾਮਾਤਾਂ ਦਾ ਕਾਇਲ ਹਾਂ। ਸੱਚ ਏ ਪ੍ਰਮਾਤਮਾ ਤੂੰ ਰੋਜ਼ੀ ਦੇਨਾ, ਤੂੰ ਰਿਹਾਈਆਂ ਦੇਣਾ ਹੈ, ਮੈਂ ਤੇਰੇ ਤੋਂ ਕੁਰਬਾਨ ਜਾਣਾ। ਮੈਂ ਬਿਲਕੁਲ ਸੰਖੇਪ ਲਿਆ। ਤੇਰਵਾਂ ਸ਼ੇਰ ਜਦੋਂ ਲਿਖਦੇ ਆ, ਉਹਦੇ ਵਿੱਚ ਹਜ਼ੂਰ ਬਿਲਕੁਲ ਨਹੀਂ ਲਿਖਦੇ ਕਿ ਮੇਰੇ ਪੁੱਤਰ ਗਏ ਆ ਗਿਆ। ਹਜ਼ੂਰ ਪਹਿਲੀ ਗੱਲ ਕਹਿੰਦੇ ਆ ਤੂੰ ਆਪਣੇ ਆਪ ਨੂੰ ਧਰਮੀ ਕਹਿ ਰਿਹਾ। ਤੇ ਮੈਂ ਇਹ ਗੱਲ ਅਨੰਦਪੁਰ ਸਾਹਿਬ ਕਹੀ ਸੀ, ਉਹ ਸਿੱਖੋ ਸਭ ਨੂੰ ਦੱਸਿਆ ਕਰੋ, ਜੇ ਹਿੰਦੂ ਧਰਮ ਦੀ ਵਿਆਖਿਆ ਪੁੱਛਣੀ ਹੈ ਤੇ ਗੁਰੂ ਤੇਗ ਬਹਾਦਰ ਨੂੰ ਪੁੱਛੋ, ਜੇ ਇਸਲਾਮ ਦੀ ਕੁਰਾਨ ਦਾ ਸਤਿਕਾਰ ਪੁੱਛਣਾ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛੋ। ਸੁਣੋ, ਅਸੀਂ ਜਬ ਪੜ੍ਹਦੇ ਹਾਂ ਸਤਿਗੁਰੂ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕਲੂ ਮੈਂ ਸਾਕਾ। ਜਿੱਦਣ ਨੌ ਸਾਲ ਦੀ ਉਮਰ 'ਚ ਗੁਰੂ ਤੇਗ ਬਹਾਦਰ ਸਾਹਿਬ ਕੋਲ ਹਿੰਦੂ ਧਰਮ ਦਾ ਤਿਲਕ ਜੰਜੂ ਦਾ ਵਾਸਤਾ ਪਾਇਆ, ਉਧਰ ਗੁਰੂ ਗੋਬਿੰਦ ਰਾਏ ਜੀ ਨੇ ਆਪਣੇ ਪਿਤਾ ਨੂੰ ਤੋਰ ਦਿੱਤਾ। ਤੇ ਜਿੱਦਣ ਕੁਰਾਨ ਦੀ ਸਹੁੰ ਚੁੱਕ ਕੇ ਰੱਬ ਦਾ ਵਾਸਤਾ ਪਾਇਆ, ਉਦਣ ਗੁਰੂ ਗੋਬਿੰਦ ਸਿੰਘ ਨੇ ਖੁਦ ਆਨੰਦਪੁਰ ਛੱਡ ਦਿੱਤਾ। ਉਹ ਡਰ ਕੇ ਨਹੀਂ ਛੱਡਿਆ। ਯਾਦ ਰੱਖਿਓ, ਤੇਰਵਾਂ ਸ਼ੇਰ ਹੈ ਮਰਾ ਐਤਬਾਰੇ ਬਰੀ ਕਸਮ ਨੇਸਤ ਕਿ ਏਜ਼ਦ ਗਵਾਹ ਅਸਤ ਯਜ਼ਦਾ ਯਕੇਸਤ। ਏਜ਼ਦ ਤੇ ਯਜ਼ਦਾ ਸ਼ਬਦ ਟੌਪ ਦਾ ਅਰਬੀ ਦਾ ਸਕਾਲਰ ਵਰਦਾ ਜੀ, ਇਹ ਅਰਬਿਕ ਸ਼ਬਦ ਨੇ, ਕੁਰਾਨ ਚ ਇਹਦਾ ਜ਼ਿਕਰ ਹੁੰਦਾ ਯਜ਼ਦਾ। ਮਰਾ ਐਤਬਾਰੇ ਬਰੀ ਕਸਮ ਨੇਸਤ, ਮਰਾ ਦਾ ਅਰਥ ਮੈਨੂੰ ਰੰਚਕ ਜਿੰਨਾ ਵੀ ਤੇਰੀ ਸਹੁੰ ਦਾ ਭਰੋਸਾ ਨਹੀਂ ਹੋਏ, ਜਿਸ ਰੱਬ ਦੇ ਘਰ ਚ ਇੱਕ ਦਿਨ ਜਾਣਾ ਹੈ, ਚੇਤੇ ਰੱਖੀ ਤੂੰ ਰੱਬ ਦੀ ਸਹੁੰ ਖਾ ਕੇ ਮੁੱਕਰ ਗਿਆ, ਤੇਰੇ ਨਾਲ ਗੱਲ ਕੀ ਕਰਨੀ ਹੈ। ਅਗਲਾ ਹੈ ਨਾ ਕਤਰਾ ਮਰਾ ਇਤਬਾਰੇ ਬਰੋਸਤ, ਰੰਚਕ ਮਾਤਰ ਮੈਨੂੰ ਤੇਰੀ ਸਹੁੰ ਤੇ ਯਕੀਨ ਨਹੀਂ ਕਿ ਬਖਸ਼ੀ ਵਾ ਦੀਵਾ ਹਮਾ ਕਿਜ਼ਬ ਗੋਸਤ, ਤੇਰੇ ਸੈਨਾਪਤੀ, ਤੇਰੇ ਸਿਪਾਹੀ, ਤੇਰੇ ਕਾਜ਼ੀਆਂ ਤੋਂ ਵੱਡਾ ਝੂਠਾ ਬੰਦਾ ਦੁਨੀਆ 'ਚ ਕੋਈ ਨਹੀਂ। ਇਹ ਸਾਡੀ ਵਿਰਾਸਤ ਹੈ, ਇਹ ਜਿੱਤਨਾਮਾ ਜਿੱਤ ਦਾ ਐਲਾਨਨਾਮਾ ਹੈ। ਇਹ ਗੱਲ ਹੋਰ ਸੁਣਿਓ, ਮੈਂ ਦੋ ਸ਼ੇਰ ਹੋਰ ਕਹਾਂਗਾ। ਉਹਨੇ ਕਹਿ ਰਹੇ ਸਨ ਨਾ ਜੀ, ਇਹ ਚਾਰ ਚੁਫੇਰੇ ਲਹੂ ਬਹੁਤ, ਮੇਰੇ ਮਨ 'ਚ ਉਦੋਂ ਆ ਰਿਹਾ ਸੀ। ਮਹਾਰਾਜ ਜੀ ਨੇ ਪਹਿਲਾ ਤੀਰ ਨਾਹਰ ਖਾਨ ਨੂੰ ਮਾਰਿਆ। ਤੇ ਜ਼ਫਰਨਾਮੇ 'ਚ ਅੱਜ ਬੰਦਾ ਕਈ ਵਾਰੀ ਕਹਿੰਦਾ ਬਾਦਸ਼ਾਹ ਨੂੰ ਚਿੱਠੀ ਲਿਖਦਿਆਂ ਟਾਲ ਮਟੋਲਾ ਕਰੇ ਵੀ ਮੈਂ ਤੇਰੇ ਇਹ ਮਾਰਿਆ ਨਹੀਂ ਜਰਨੈਲ ਨੂੰ। ਮਹਾਰਾਜ ਜੀ ਨੇ ਪਹਿਲਾ ਸ਼ਬਦ ਕਿਹਾ, ਚੁਦੀਦਮ ਕੇ ਨਾਹਰ ਬਿਆਮਦ ਬਜੰਗ ਚਸ਼ੀਦ ਯਕੇ ਤੀਰ ਮਨ ਬੇਦਰੰਗ। ਤੇਰਾ ਜਰਨੈਲ ਨਾਹਰ ਖਾਂ ਆਇਆ, ਮੈਂ ਪਹਿਲਾ ਤੀਰ ਆਪਣੇ ਭੱਥੇ ਚੋਂ ਕੱਢ ਕੇ ਉਹਨੂੰ ਬਖਸ਼ਿਆ, ਉਹਨੂੰ ਚਖਾਇਆ। ਮੇਰੀ ਬੇਨਤੀ ਸੁਣੋ, ਉੱਥੇ ਹੋਇਆ ਕੀ ਕੁਝ? ਗੁਰੂ ਗੋਬਿੰਦ ਸਿੰਘ ਦਾ ਇੱਕ ਸ਼ੇਰ ਹੈ, ਬਸੇ ਬਾਰ ਬਰੀਦ ਤੀਰੋ ਤੁਫੰਗ। ਸੁਣਿਓ, ਕਹਿਣ ਲੱਗੇ ਤੀਰ ਤੇ ਬੰਦੂਕਾਂ ਦੀਆਂ ਗੋਲੀਆਂ ਇਸ ਤਰ੍ਹਾਂ ਵਸੀਆਂ ਜਿਵੇਂ ਸਾਉਣ ਦਾ ਬੱਦਲ ਵਸਦਾ। ਬਸੇ ਬਾਰ ਬਰੀਦ ਤੀਰੋ ਤੁਫੰਗ, ਜਮੀ ਗਿਸ਼ਤ ਹਮਚੂ ਗੁਲਾ ਲਾਲਾ ਰੰਗ। ਔਰੰਗਜ਼ੇਬ, ਉਸ ਵਕਤ ਜਦੋਂ ਸੂਰਜ ਢਲ ਰਿਹਾ ਸੀ, ਮੈਂ ਨਜ਼ਰ ਮਾਰੀ, ਚਾਰ ਚੁਫੇਰੇ ਚਮਕੌਰ ਦੀ ਗੜ੍ਹੀ ਇਸ ਤਰ੍ਹਾਂ ਲਾਲ ਸੀ ਜਿਵੇਂ ਪੋਸਤ ਦੇ ਫੁੱਲ ਲਾਲ ਹੁੰਦੇ ਆ। ਮੈਂ ਬੇਨਤੀ ਕਰਾਂ, ਏਦੂ ਚੜ੍ਹਦੀ ਕਲਾ ਕਿਤੇ ਹੋਵੇਗੀ ਜੀ? ਮੈਂ ਇੱਕ ਤੁਹਾਨੂੰ ਬੇਨਤੀ ਕਰਕੇ ਜਾਣੀ ਹੈ, ਗੁਰਮੁਖੋ, ਕਦੀ ਸਟੇਜ ਤੇ ਨੈਗੇਟਿਵ ਮਤ ਚੱਲੋ। ਅਸੀਂ ਡੁੱਬ ਗਏ ਹੋਏ, ਅਸੀਂ ਮਰ ਗਏ ਹੋਏ, ਇਹੀ ਸਾਡੀ ਕਥਾ ਹੈ ਨਾ, ਸਿੱਖ ਖਤਮ ਹੋ ਗਿਆ। ਮੈਂ ਫਿਰਕਾ ਪ੍ਰਸਤੀ ਨਹੀਂ ਕਹਿਣਾ, ਜਿਹਦੇ ਚਾਰ ਪੁੱਤਰ ਚਲੇ ਗਏ, ਮਾਂ ਚਲੀ ਗਈ, ਤਿੰਨ ਪਿਆਰੇ ਚਲੇ ਗਏ, ਅਨੰਦਪੁਰ ਉੱਜੜ ਗਿਆ। ਉਹ ਠੋਕ ਕੇ ਕਹਿੰਦਾ, ਔਰੰਗਜ਼ੇਬ, ਇਹਦੇ ਚਾਰ ਚਿੰਗਰੀਆਂ ਚਿੰਗਾਰੀਆਂ ਬੁੱਝੀਆਂ ਨੇ, ਯਾਦ ਰੱਖ, ਇਹੋ ਜਿਹੀ ਅੱਗ ਬਲਣ ਵਾਲੀ ਤੈਨੂੰ ਜਿੰਦੇ ਨੂੰ ਸਾੜ ਦੇਵੇਗੀ। ਕਿਤੇ ਢਹਿੰਦੀ ਕਲਾ ਹੈ ਜੀ? ਮਹਾਰਾਜ ਨੇ ਕਿਹਾ, ਚੇ ਮਰਦੀ ਕੇ ਅਗਰ ਖਮੋਸ਼ਾ ਕੁਨੀ ਕਿ ਆਤਿਸ਼ ਦਮਾਰਾ ਫਰੋਜ਼ਾ ਕੁਨੀ। ਚਾਰ ਚਿੰਗਾੜੀਆਂ ਬੁਝਾ ਕੇ ਅੱਗ ਦਾ ਲਾਂਬੂ ਲਾਣਾ ਕਿੱਧਰ ਦੀ ਸਿਆਪਤ ਹੈ, ਸਿਆਣਪ ਹੈ? ਇਹ ਗੱਲ ਹੋਰ ਕਹੀ ਮਹਾਰਾਜ ਨੇ, ਕਿਹਾ ਕਿ ਦੇਖ ਚਾ ਸ਼ੁੱਧ ਕੇ ਚੂੰ ਬਚਗਾ ਕੁਸ਼ਤਾ ਚਾਰ ਕਿ ਬਾਕੀ ਬੇਮਾ ਦਸਤ ਪੇਚੈ ਦਾ ਮਰ। ਮੈਨੂੰ ਮਜਬੂਰ ਹੋ ਕੇ ਜ਼ਫਰਨਾਮਾ ਕਹਿਣਾ ਪਿਆ, ਕਿਉਂਕਿ ਸ਼ਹਾਦਤਾਂ ਤੋਂ ਬਾਅਦ ਕੀ ਹੋਇਆ? ਮਹਾਰਾਜ ਕਹਿਣ ਲੱਗੇ, ਚਾ ਸ਼ੁੱਧ ਕੀ ਹੋਇਆ ਕਿ ਚੂੰ ਬਚਗਾ ਕੁਸ਼ਤਾ ਚਾਰ ਕਿ ਬਾਕੀ ਬੇਮਾ ਦਸਤ ਪੇਚੀਦਾ ਮਾਰ। ਚੇਤੇ ਰੱਖੀਏ ਜੇ ਖਾਲਸਾ ਕੁੰਡਲੀਆ ਪੁੱਤਰ ਮੇਰਾ ਜਿਉਂਦਾ ਹੈ। ਕਿਸੇ ਨੇ ਪੈਗੰਬਰ ਨੇ ਨਹੀਂ ਲਿਖਿਆ। ਮੈਂ ਬੇਨਤੀ ਕਰਾਂਗਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਸਰਬ ਲੋਹ ਦੀ ਤਲਵਾਰ ਚਲਾਈ, ਸੱਚ ਐਵੇਂ ਉਹਨੇ ਆਹੂ ਲਾ ਕੇ ਰੱਖ ਦਿੱਤੇ। ਹੁਣ ਇਹ ਦੱਸ ਰਹੇ ਸਨ, ਹਜ਼ਾਰਾਂ ਚੋਂ ਤੀਰ ਨਿਕਲ ਗਿਆ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਸਰਬ ਲੋਹ ਦੀ ਕਲਮ ਚੱਲੀ, ਜਿਹੜਾ ਬਾਦਸ਼ਾਹ ਕਿਸੇ ਤੋਂ ਕਾਬੂ ਨਹੀਂ ਸੀ ਆਉਂਦਾ, ਗੁਰੂ ਗੋਬਿੰਦ ਸਿੰਘ ਦੀ ਕਲਮ ਨੇ ਸੱਚਮੁੱਚ ਉਹਨੂੰ ਮੰਜੀ ਉੱਤੇ ਸੱਟ ਦਿੱਤਾ। ਉਹਦੀ ਮੌਤ ਦਾ ਕਾਰਨ ਜ਼ਫਰਨਾਮਾ ਬਣਿਆ। ਆਪ ਅੱਜ ਉਹਨਾਂ ਸਾਹਿਬਜ਼ਾਦਿਆਂ ਨੂੰ ਚੇਤੇ ਕਰ ਰਹੇ ਹੋ, ਕਿਉਂਕਿ ਮੈਂ ਸਮੇਂ ਨੂੰ ਸਮੇਂ ਦਾ ਕਤਲ ਨਹੀਂ ਕਰਾਂਗਾ। ਸਾਨੂੰ ਸਮਝ ਹੋਣੀ ਚਾਹੀਦੀ ਹੈ।
ਡੇਢ ਮਿੰਟ, ਇਹਨੂੰ ਗੁੱਸੇ 'ਚ ਨਾ ਜਾਇਓ, ਡੇਢ ਮਿੰਟ ਤੁਸੀਂ ਐਡ ਦੇਣੀ ਹੋਵੇ ਟੀਵੀ 'ਚ ਕਿੰਨੇ ਪੈਸੇ ਲੱਗਦੇ ਆ? ਆ ਲਾਈਵ ਚੱਲਦਾ, ਇਹ ਕੌਮ ਦਾ ਪੈਸਾ, ਤੇ ਇੱਕ ਇੱਕ ਮਿੰਟ ਕਦੀ ਅਜਾਈਂ ਨਾ ਜਾਣ ਦਿਆ ਕਰੋ। ਜਿੰਨੀ ਗੱਲ ਕਰ ਸਕਨੇ ਗੁਰੂ ਦੀ ਕਰੀਏ। ਇੱਕ ਮੈਂ ਬੇਨਤੀ ਸਿਰਫ ਤੁਹਾਨੂੰ ਕਰਨੀ ਹੈ, ਤੁਸੀਂ ਮੈਂ ਸਾਰੇ ਦੇਖ ਰਿਹਾ ਸਾਬਤ ਸੂਰਤ, ਹਾਂ ਬਸ ਗੁਰਮੁਖੋ ਸਿੱਖੀ ਲਈ, ਚੜ੍ਹਦੀ ਕਲਾ ਲਈ ਤੁਸੀਂ ਇਸ ਵਿੱਦਿਆ ਦੇ ਅਦਾਰੇ 'ਚ ਬੈਠੇ ਹੋ। ਮਾਸਟਰ ਤਾਰਾ ਸਿੰਘ ਜੀ ਹੁਣਾਂ ਨੇ ਸ਼ੁਰੂਆਤ ਕੀਤੀ ਜਦੋਂ ਅੰਬੇਦਕਰ ਵਾਲੀ ਸਾਰੀ ਘਟਨਾ ਵਾਪਰੀ, ਖਾਲਸਾ ਕਾਲਜ ਤਾਂ ਹੋਂਦ 'ਚ ਆਇਆ। ਮੈਂ ਇੱਕ ਬੇਨਤੀ ਕਰਾਂਗਾ ਖਾਲਸਾ ਜੀ, ਖਾਸ ਕਰਕੇ ਸ਼ਹਿਰ 'ਚ ਬੈਠੀ ਸੰਗਤ ਨੂੰ, ਆਪਣੇ ਘਰਾਂ 'ਚ ਦੋ ਗੱਲਾਂ ਤੇ ਪੂਰਾ ਜ਼ੋਰ ਦਿਓ। ਇੱਕ, ਆਪਣੇ ਮੂੰਹ 'ਚੋਂ ਊੜਾ ਨਾ ਮਰਨ ਦਿਓ, ਦੂਜਾ ਆਪਣੇ ਪੁੱਤਾਂ ਦੇ ਸਿਰ ਤੋਂ ਜੂੜਾ ਨਾ ਖਤਮ ਹੋਣ ਦਿਓ। ਮੈਂ ਹਰ ਸਾਲ ਕਹਿਣਾ ਹੁੰਨਾ, ਇੱਕ ਊੜਾ ਤੇ ਦੂਜਾ ਜੂੜਾ, ਧਿਆਨ ਦਿਆ ਜੇ। ਇਹ ਕੇਸਗੜ੍ਹ ਹੈ, ਇਹ ਕੇਸਗੜ੍ਹ ਹੈ। ਕੇਸਗੜ੍ਹ ਕੱਲਾ ਆਨੰਦਪੁਰ ਨਹੀਂ, ਕੇਸਗੜ੍ਹ ਉਹ ਪਹਾੜੀ ਹੈ ਜਿੱਥੇ ਅੰਮ੍ਰਿਤ ਛਕਾਇਆ। ਆਨੰਦਪੁਰ ਦੇ ਵਿੱਚ ਕੇਸਗੜ੍ਹ ਹੈ। ਜੇ ਆਨੰਦਪੁਰ ਦਾ ਵਸਨੀਕ ਬਣਨਾ ਹੀ ਤੇ ਕੇਸਗੜ੍ਹ ਹੋਣਾ ਚਾਹੀਦਾ ਹੈ, ਤੇ ਜਿਸ ਬੰਦੇ ਦਾ ਕੇਸਗੜ੍ਹ ਹੀ ਉੱਜੜ ਜਾ, ਉਹਦਾ ਆਨੰਦਪੁਰ ਕਿੱਥੇ ਰਹਿਣਾ ਹੈ? ਇਹ ਸਿੱਖ ਦੇ ਸਿਰ ਤੇ ਕੇਸਗੜ੍ਹ ਹੈ ਪਿਆਰਿਓ। ਊੜਾ ਮੈਂ ਤਾਂ ਕਹਿ ਰਿਹਾ, ਤਕਰੀਬਨ ਪੰਜਾਬ ਵਿੱਚ ਵੀ ਇੱਥੇ ਵੀ ਅਸੀਂ ਦੇਖ ਰਹੇ ਹਾਂ, ਮੈਂ ਕਿਸੇ ਕਿਸੇ ਨੂੰ ਟਾਰਗੇਟ ਨਹੀਂ ਬਣਾ ਰਿਹਾ। ਮੇਰੇ ਸਤਿਗੁਰਾਂ ਨੇ ਸਾਨੂੰ ਪੈਂਤੀ ਅੱਖਰੀ ਦਿੱਤੀ ਹੈ। ਸ਼੍ਰੋਮਣੀ ਕਮੇਟੀ ਦੇ ਸਿੰਘ ਬੈਠੇ ਆ, ਦੋ ਸਾਲ ਪਹਿਲਾਂ ਇੱਕ ਮਤਾ ਪਾਇਆ ਸੀ ਕਿ ਜਿਸ ਦਿਨ ਬਾਬਾ ਸੇਵਾ ਸਿੰਘ ਜੀ ਬੈਠੇ, ਹਰ ਸਾਲ ਮਨਾ ਰਹੇ ਆ, ਪਰ ਕੌਮ 'ਚ ਜਾਗਰਤੀ ਨਹੀਂ ਆਈ, ਕੇਵਲ ਮਤਾ ਪਾਸ ਹੋ ਗਿਆ ਕਿ ਗੁਰੂ ਅੰਗਦ ਦੇਵ ਦਾ ਗੁਰਿਆਈ ਦਿਵਸ ਗੁਰਮੁਖੀ ਦਿਵਸ ਮਨਾਇਆ ਜਾਏਗਾ। ਮੈਂ ਤੁਹਾਨੂੰ ਬੇਨਤੀ ਕਰਨੀ, ਜਿੱਦਣ ਗੁਰਿਆਈ ਦਿਵਸ ਹੋਵੇ, ਯਤਨ ਕਰੋ ਆਪਣੇ ਘਰਾਂ ਵਿੱਚ ਬੱਚਿਆਂ ਨੂੰ ਇੱਕ ਇੱਕ ਪੇਜ ਗੁਰਮੁਖੀ ਦਾ ਜ਼ਰੂਰ ਲਿਖਣ। ਇੱਕ ਊੜਾ ਤੇ ਦੂਜਾ ਜੂੜਾ। ਕੇਸਗੜ੍ਹ ਕਾਇਮ ਰਿਹਾ, ਅਨੰਦਪੁਰ ਸਿੱਖਾਂ ਦਾ ਕਦੀ ਨਹੀਂ ਉਜੜਦਾ। ਤੇ ਆਨੰਦ ਲਫ਼ਜ਼ ਬੜਾ ਕਮਾਲ ਦਾ ਹੈ, ਸਿਰਫ ਸਮਾਪਤੀ ਹੈ ਜੀ। ਆਨੰਦ ਹਰ ਸ਼ਬਦ ਦਾ ਵਿਪਰੀਤ ਹੈ। ਸੁੱਖ ਦਾ ਵਿਪਰੀਤ ਦੁੱਖ, ਹਰਖ ਦਾ ਵਿਪਰੀਤ ਸੋਗ, ਖੁਸ਼ੀ ਦਾ ਵਿਪਰੀਤ ਗਮੀ, ਇਸ ਤਰ੍ਹਾਂ ਹੀ ਹੈ ਨਾ ਜੀ। ਉਸਤਤ ਦਾ ਵਿਪਰੀਤ ਨਿੰਦਿਆ। ਪਰ ਕੋਸ਼ ਪੜ੍ਹ ਕੇ ਦੇਖਿਓ, ਆਨੰਦ ਲਫ਼ਜ਼ ਦਾ ਵਿਪਰੀਤ ਸ਼ਬਦ ਹੀ ਕੋਈ ਨਹੀਂ। ਜਿਹਦੇ ਕੋਲ ਆਨੰਦ ਆ ਜਾਏ, ਉਹਨੂੰ ਦੁਨੀਆ ਦੀ ਕੋਈ ਤਾਕਤ ਖੋ ਸਕਦੀ ਹੀ ਨਹੀਂ। ਆਨੰਦ ਦਾ ਕੋਈ ਵਿਪਰੀਤ ਨਹੀਂ। ਸਮਾਂ ਸਮਾਪਤ ਹੋ ਗਿਆ ਜੀ। ਮੈਂ ਤੁਹਾਡਾ ਧੰਨਵਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।